ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਮੈਂ ਤੁਹਾਡੇ ਲਈ ਇੱਕ ਨਿਊ ਵੀਡੀਓ ਲੈ ਕੇ ਆਈ ਹਾਂ। ਆਪਣੇ ਸੂਟ ਹੋਰ ਰੈਡੀ ਹੋਏ ਸੀਗੇ ਤੇ ਉਹ ਆਪਾਂ ਤੁਹਾਡੇ ਨਾਲ ਚਲੋ ਸ਼ੇਅਰ ਕਰਦੇ ਹਾਂ। ਕਾਟਨ ਦੇ ਹੀ ਸੂਟ ਨੇ। ਚਲੋ ਆਜੋ ਜੀ। ਫਸਟ ਵਾਲਾ ਆਪਣਾ ਇਹ ਵਾਲਾ ਸੂਟ ਆ, ਕਾਟਨ ਦਾ ਸੂਟ ਆ ਤੇ ਇਹਦੇ ਤੇ ਆਪਾਂ ਇੱਦਾਂ ਨੈਕ ਡਿਜ਼ਾਈਨ ਕੀਤਾ ਹੋਇਆ ਹੈ। ਵਾਈਟ ਕਲਰ ਦੀ ਪੱਟੀ ਲਗਾ ਕੇ ਤੇ ਨਾਲ ਸਾਈਡ ਤੇ ਆਪਾਂ ਲੈਸ ਦਿੱਤੀ ਹੋਈ ਹੈ। ਇਦਾਂ ਹੀ ਆਪਾਂ ਬਾਜੂ ਦੇ ਵਿੱਚ ਜੁਆਇੰਟਰ ਪਾਇਆ ਹੈ, ਪਾਕਿਸਤਾਨੀ ਬਾਜੂ ਹੈ ਤੇ ਬਾਜੂ ਦੀ ਮੂਹਰੀ ਤੇ ਆਪਾਂ ਇਦਾਂ ਵਾਈਟ ਕਲਰ ਦਾ ਪੈਚ ਲਗਾ ਕੇ ਨਾਲ ਆਪਾਂ ਲੇਸ ਦਿੱਤੀ ਹੈ। ਪ੍ਰਿੰਟ ਸੂਟ ਹੈ, ਇਹਨੂੰ ਆਪਾਂ ਇਦਾਂ ਡਿਜ਼ਾਈਨ ਕੀਤਾ ਹੈ। ਲਾਈਟ ਜਿਹਾ ਫਰੋਜੀ ਕਲਰ ਹੈ। ਇਦਾਂ ਆਪਾਂ ਚੌਕਾਂ ਤੇ ਇਹਦੇ ਲੇਸ ਡਿਜ਼ਾਈਨ ਕੀਤਾ ਹੈ ਤੇ ਨੀਚੇ ਆਪਾਂ ਘੇਰੇ ਤੇ ਇਹਦੇ ਜੁਆਇੰਟਰ ਪਾਇਆ ਹੈ ਤੇ ਇਹਦਾ ਨੈਕ ਡਿਜ਼ਾਈਨ ਬਹੁਤ ਹੀ ਸੋਹਣਾ ਬਣਿਆ ਹੈ। ਦੇਖੋ ਤੁਸੀਂ, ਬਹੁਤ ਸੋਹਣਾ ਨੈਕ ਡਿਜ਼ਾਈਨ ਬਣਿਆ ਐਂਡ ਬਾਜੂ, ਪਾਕਿਸਤਾਨੀ ਬਾਜੂ ਨੇ ਬਹੁਤ ਸੋਹਣੀਆਂ ਬਣੀਆਂ। ਇਹਦੇ ਨਾਲ ਆਫ ਵਾਈਟ ਕਲਰ the bottom ਆ, ਸਟ੍ਰੇਟ ਬਾਟਮ ਆ ਤੇ ਇਹਦੇ ਆਪਾਂ ਪੌਂਚਿਆਂ ਤੇ ਇਦਾਂ ਪੇਂਟ ਕੀਤਾ ਹੋਇਆ ਹੈ। ਜਿੱਦਾਂ ਹੀ ਕਮੀਜ਼ ਦੇ ਵਿੱਚ ਪ੍ਰਿੰਟ ਆ, ਉਦਾਂ ਹੀ ਆਪਾਂ ਨਾਲ ਮੈਚ ਕਰਕੇ ਇਹਨੂੰ ਪੇਂਟ ਕੀਤਾ ਹੋਇਆ ਤੇ ਉੱਪਰ ਨੀਚੇ ਆਪਾਂ ਲੇਸ ਨਾਲ ਇਹਨੂੰ ਡਿਜ਼ਾਈਨਿੰਗ ਕੀਤਾ ਹੋਇਆ ਹੈ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਤੇ ਨੀਚੇ ਆਪਾਂ ਪੌਂਚਾ ਪਲੇਨ ਹੀ ਰੱਖਿਆ। ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਹੈ, ਡਬਲ ਡਾਈ ਦੁਪੱਟਾ ਹੈ ਤੇ ਇਹਦੇ ਉੱਪਰ ਵੀ ਪੇਂਟ ਕੀਤਾ ਹੋਇਆ ਹੈ। ਬਹੁਤ ਸੋਹਣਾ ਪੇਂਟ ਕੀਤਾ ਹੋਇਆ, ਦੇਖੋ ਤੁਸੀਂ। ਬਹੁਤ ਸੋਹਣਾ ਪੇਂਟ ਕੀਤਾ ਹੋਇਆ। ਆਪਾਂ ਫਲਾਵਰ ਵਿੱਚ ਮਜੈਂਟਾ ਤੇ ਗ੍ਰੀਨ ਪਾਏ ਹੋਏ ਨੇ ਤੇ ਸਾਈਡਾਂ ਤੇ ਆਪਾਂ ਕਮੀਜ਼ ਦੇ ਨਾਲ ਦੀ ਲੇਸ ਗੁੰਮ ਲਾ ਕੇ ਇਹਨੂੰ ਫਿਨਿਸ਼ ਕੀਤਾ ਹੋਇਆ ਹੈ।
ਇਹ ਆਪਣਾ ਦੁਪੱਟਾ ਹੋ ਗਿਆ, ਇਹ ਆਪਣੀ ਬਾਟਮ ਹੋ ਗਈ ਐਂਡ ਇਹ ਆਪਣਾ ਕਮੀਜ਼ ਹੋ ਗਿਆ। ਬਹੁਤ ਹੀ ਸੋਹਣਾ ਸਿੰਪਲ ਤੇ ਸੋਬਰ ਜਿਹਾ ਸੂਟ ਰੈਡੀ ਹੋਇਆ ਏ। ਤੇ ਨੈਕਸਟ ਇਹ ਆਪਣਾ ਕਾਟਨ ਦਾ ਹੀ ਸੂਟ ਹੈ। ਇਹ ਸਿਰਫ ਮੈਂ ਤੁਹਾਨੂੰ ਦਿਖਾਉਣ ਲੱਗੀ ਇਸ ਕਰਕੇ ਵੀ ਤੁਹਾਨੂੰ ਡਿਜ਼ਾਈਨਿੰਗ ਪਤਾ ਲੱਗ ਜੇ ਕਿ ਆਪਾਂ ਕਾਟਨ ਦੇ ਸੂਟਾਂ ਤੇ ਕਿੱਦਾਂ ਡਿਜ਼ਾਈਨਿੰਗ ਕਰ ਸਕਦੇ ਹਾਂ। ਇਹ ਗਲੇ ਤੇ ਆਪਾਂ ਡਿਜ਼ਾਈਨ ਕੀਤਾ ਆ। ਆਹ ਜਿਹੜੀ ਪੱਟੀ ਹੈ ਨਾ, ਇਹ ਆਪਾਂ ਬਾਟਮ ਦੇ ਨਾਲ ਦੀ ਲਗਾਈ ਹੈ, ਅਲੱਗ ਤੋਂ ਲੱਗੀ ਹੋਈ ਹੈ ਤੇ ਨਾਲ ਆਪਾਂ ਪਾਈਪਿੰਗ ਦੇ ਕੇ ਤੇ ਇਦਾਂ ਇਹਨੂੰ ਗਲੇ ਨੂੰ ਡਿਜ਼ਾਈਨ ਕੀਤਾ। ਇੱਧਰ ਦੇਖੋ, ਬਹੁਤ ਹੀ ਸੋਹਣਾ ਗਲਾ ਬਣਿਆ। ਇਹਦੇ ਨਾਲ ਵੀ ਆਪਾਂ ਪਾਕਿਸਤਾਨੀ ਸਲੀਵਸ ਰੱਖੀਆਂ ਹੈ। ਬਾਟਮ ਦੇ ਨਾਲ ਦੀ ਆਪਾਂ ਪੱਟੀ ਲਗਾ ਕੇ ਸਾਈਡ ਤੇ ਆਪਾਂ ਪਾਈਪਿੰਗ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਦਾਂ ਹੀ ਆਪਾਂ ਸਾਈਡਾਂ ਤੇ ਜੋ ਵੀ ਕਲਰ ਹੈਗਾ ਸੀ, ਜੇ ਮਹਿਰੂਨ ਕਲਰ ਸੀ, ਉਹਦੇ ਨਾਲ ਆਪਾਂ ਇਹਨੂੰ, ਉਸ ਕਲਰ ਨਾਲ ਆਪਾਂ ਇਹਨੂੰ ਪਾਈਪਿੰਗ ਦਿੱਤੀ ਹੋਈ ਹੈ। ਪਾਈਪਿੰਗ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਨੈਕ ਡਿਜ਼ਾਈਨ ਬਣਿਆ। ਤੁਸੀਂ ਵੀ ਇਦਾਂ ਦੇ ਆਪਣੇ ਨੈਕ ਡਿਜ਼ਾਈਨ ਗਰਮੀ ਦੇ ਕਾਟਨ ਦੇ ਸੂਟਾਂ ਤੇ ਰੈਡੀ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਮੇਰੇ ਦਿਖਾਏ ਹੋਏ ਸੂਟ ਤੇ ਨੈਕ ਡਿਜ਼ਾਈਨ ਪਸੰਦ ਆਏ ਹੋਣਗੇ। ਜੇ ਪਸੰਦ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰ ਦਿਓ। ਜਿਹੜੇ ਵੀ ਨਵੇਂ ਮੇਰੇ ਭੈਣ ਭਰਾ ਹੈਗੇ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਔਰ ਮੈਂ ਅੱਗੇ ਵੀਡੀਓ ਪੋਸਟ ਕੀਤੀਆਂ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਤੁਸੀਂ ਪਿਆਰ ਦਿੱਤਾ ਹੈ, ਬਹੁਤ ਹੀ ਜ਼ਿਆਦਾ, ਮੇਰੀ ਉਮੀਦ ਤੋਂ ਵੱਧ ਕੇ ਮੈਨੂੰ ਤੁਸੀਂ ਪਿਆਰ ਦਿੱਤਾ ਹੈ। ਮੈਂ ਚਾਹੁੰਦੀ ਹਾਂ ਕਿ ਇੱਦਾਂ ਹੀ ਤੁਹਾਡਾ ਪਿਆਰ ਬਣਿਆ ਰਹੇ ਤੇ ਤੁਸੀਂ ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ ਤੇ ਮੈਂ ਤੁਹਾਡੇ ਲਈ ਇੱਦਾਂ ਹੀ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਂਦੀ ਰਵਾਂਗੀ। ਹੈਂਡ ਵਰਕ ਦੇ ਵੀ ਸੂਟ ਰੈਡੀ ਹੁੰਦੇ ਪਏ ਨੇ, machine work, hand work, stitching design, painting design। ਜਿੱਦਾਂ ਕਿ ਹੁਣ ਆਪਾਂ ਤੁਹਾਨੂੰ ਬਾਟਮ ਦਿਖਾਈ, ਪੇਂਟ ਕੀਤਾ ਹੋਇਆ ਹੈ। ਇੱਕ ਜਿਹੜਾ ਮੈਂ ਸੂਟ ਪਾਇਆ ਹੋਇਆ, ਇਹ ਵੀ ਪੇਂਟ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਿੰਪਲ ਕਾਟਨ ਦਾ ਸੂਟ, ਇੱਦਾਂ ਆਪਾਂ ਨੈਕ ਡਿਜ਼ਾਈਨ ਕੀਤਾ ਇਹਦੇ ਬਟਨ ਲਗਾ ਕੇ। ਬਹੁਤ ਸੋਹਣੀ ਇਹਦੀ ਡਿਟੇਲ 'ਚ ਵੀਡੀਓ ਬਣਾਵਾਂਗੇ ਇਹਦੇ, ਮਤਲਬ ਕਿ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ, ਦੁਪੱਟੇ ਦੇ ਉੱਪਰ ਵੀ ਪੇਂਟ ਕੀਤਾ ਹੋਇਆ। ਇਹਦੀ ਮੈਂ ਸੈਪਰੇਟ ਵੀਡੀਓ ਇੱਕ ਬਣਾਵਾਂਗੀ, ਇਹ ਵੀ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਚਲੋ ਜੀ, ਓਕੇ, thank you ਜੀ, ਬਾਏ।